ਪਾਉ ਪਾਉ ਬਣਦਾ ਦੇਖੋ ਤੁਸੀਂ ਗਾਇਸ।
ਦਿਖਾਈ ਪਾਪਾ।
ਪਤਾ ਨਹੀਂ ਗਾਇਸ, ਮੈਨੂੰ ਕੁਝ ਨਹੀਂ ਪਤਾ ਲੱਗਦਾ ਇਹ ਕੀ ਕਰ ਰਹੀ ਹੈ।
ਮੈਨੂੰ ਦੱਸੀ ਵੀ।
ਦੇਖਦੇ ਆ ਕੀ ਕਰ ਰਹੀ ਹੈ।
So hey guys, welcome back to channel Aman Cheema vlogs, ਤੁਹਾਡਾ ਸਵਾਗਤ ਆ। ਤਾਂ ਆਪਾਂ ਬਹੁਤ ਠੀਕ ਆ, ਤੁਸੀਂ ਦੱਸੋ ਤੁਸੀਂ ਸਾਰੇ ਜਣੇ ਕਿਵੇਂ ਹੋ? ਗਾਇਸ, ਮੈਂ ਜਿਮ ਲੱਗ ਗਿਆ ਨਾ, ਇਸ ਕਰਕੇ ਦੇਖ ਲਓ ਮੈਂ ਹੈਲਥੀ ਹੈਲਥੀ ਡਾਈਟ ਲੈਣਾ।
ਆ ਯਾਰ, ਖੀਰਾ ਦੇ ਦੇ ਮੈਨੂੰ ਇੱਕ। ਕੱਕੜੀ ਨਹੀਂ ਖਾਣੀ ਗੀ।
ਕੱਕੜੀ ਆ, ਖੀਰਾ ਵਾ।
ਚਲੋ ਤੁਹਾਨੂੰ ਸੈਲਡ ਖਾ ਕੇ ਮਿਲਦੇ ਆ ਸਾਡੇ ਨੂੰ ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਆਪਾਂ ਫਿਰ ਇੱਕ ਜਗ੍ਹਾ ਜਾਣਾ, ਫਿਰ ਉੱਥੇ ਜਾਣ ਲੱਗੇ ਫਿਰ ਮਿਲਦੇ ਆ। ਲਵ you to. ਸਹੀ।
ਤੇ ਗਾਇਸ, ਅੱਜ ਆਪਾਂ ਫੇਰ ਕਰ ਰਹੇ ਥ੍ਰੈਡਿੰਗ, ਤੁਸੀਂ ਦੇਖ ਸਕਦੇ ਹੋ।
ਆਪਾਂ ਥੋੜੀ ਕਰ ਰਹੇ ਆ, ਮੰਮਾ ਕਰ ਰਹੇ ਆ।
ਮਤਲਬ ਮੰਮਾ ਕਰ ਰਹੇ ਨੇ ਥ੍ਰੈਡਿੰਗ, ਦੇਖ ਲਓ।
ਯਾਰ ਪਹਿਲਾਂ
ਥੋੜਾ ਜਿਹਾ ਸ਼ਰਾਰਤ ਕਰਦੇ ਨੇ ਤੇ ਜਦੋਂ ਇਹਨਾਂ ਦੀ ਥ੍ਰੈਡਿੰਗ ਹੋ ਜੂਗੀ ਤੇ ਫਿਰ ਤੁਹਾਨੂੰ ਉਹਦੇ ਮਿਲਦੇ ਆ। ਫਿਰ ਆਪਾਂ ਜਾਣਾ ਬੈਂਕ, ਆਪਣੇ ਕੋਲ ਪੈਸੇ ਬੜਾ, ਡਾਲਰ ਡਾਲਰ, ਪੈਸੇ ਪੈਸਾ।
ਗਾਇਸ, ਰੀਤਾ ਹੁਣ ਬਣਾਉਣ ਲੱਗਾ ਆਪਣੇ ਪਾਉ ਪਾਉ। ਉਹਦੇ ਇੰਸਟਾਗ੍ਰਾਮ ਤੇ ਜਾ ਕੇ ਦੇਖਿਓ ਸਾਰੇ ਜਾਣੇ।
ਅੜੇ ਪਹਿਲਾਂ ਬਣਾ ਤਾਂ ਦੇਈਏ, ਬਣਦਾ ਵੀ ਹੈ ਸਹੀ।
ਗਾਇਸ, ਮੰਮਾ ਥਰੇ
ਗਾਇਸ ਦੇਖੋ ਇੱਧਰ ਇੱਕ ਸਾਈਡ ਦੀ ਥ੍ਰੈਡਿੰਗ ਹੋ ਗਈ ਨਾ।
ਦੂਜੀ ਸਾਈਡ ਤੇ ਰਹਿੰਦੀ ਆ।
ਹਾਂ, ਆ ਦੇ।
ਮੰਮਾ ਪਾਓ ਪਾਓ।
ਹਜੇ ਉਧਰ ਵੀ ਫੜ ਕੇ ਰੱਖਣਾ ਪੈਣਾ।
ਹਾਂ, ਆ ਦੇਖ ਇੱਧਰ ਦੇਖੋ ਕਿੰਨਾ ਫਰਕ ਹੈ ਗਾਇਸ।
ਮੰਮਾ ਪਾਓ ਪਾਓ। ਪਾਓ ਪਾਓ। ਆ ਤਿੰਨ ਲਾਈਨ ਇੱਥੇ ਮਾਰਨੀ, ਇੱਕ ਦੋ ਇੱਥੇ।
ਡਾਟ ਨਹੀਂ, ਸਾਰੀਆਂ ਕਾਲੀਆਂ ਕਰਨੀਆਂ। ਗਾਇਸ ਦੇਖੋ ਰੀਤਾ ਕੀ ਬਣ ਗਿਆ, ਮਸਤ ਮੁੱਛਾਂ ਹੀ ਬਣਾਓ।
ਮੁਸ਼ਕਿਲ ਬਣਾਉਣੀ, ਕੀ ਬਣਾਉਣਾ ਇੱਥੇ, ਕਿੱਧਰ ਨੂੰ ਬਣਾਉਣੀ?
ਐ ਐ
ਪੁਰਾਣੀਆਂ ਦੇਖੋ, ਐਮ ਬਿੱਲੀ ਦੀਆਂ ਤਿੰਨ ਹੁੰਦੀਆਂ ਵਾਲੀਆਂ।
ਆ ਦੇ।
ਆਹ ਵੀ ਪਾਉ ਪਾਉ ਬਣ ਲੱਗਿਆ ਰੀਤ। ਇਹ ਇੱਕ
ਹੋਰ ਲਾਓ ਥੋੜੀ ਲੰਬੀ ਜੀ।
ਆਹ ਪਾਉ ਪਾਉ ਬਣਦਾ ਦੇਖੋ ਤੁਸੀਂ ਗਾਇਸ।
ਦਿਖਾਈ ਪਾਓ ਪਾਓ।
ਦੂਜੀ ਸਾਈਡ ਵੀ।
ਪਾਓ ਪਾਓ।
ਆ ਠੀਕ ਬਣੀ ਹੈ ਨਾ।
ਦਿਖਾਈ।
ਇੱਧਰ ਰਗੜ ਰਗੜ।
ਗਾਇਸ, ਰੀਤਾ ਬਿੱਲਾ ਬਣਾਤਾ।
ਕਾਲਾ ਜਿਹਾ ਬਣਾਤਾ ਉਹ।
ਕਾਲਾ ਹੀ ਆ ਫਿਰ ਤੂੰ।
ਕਾਲਾ ਹੀ ਕਰਨਾ ਸੀ ਕਿ ਹੋਰ ਕੀ ਕਰਨਾ ਸੀ? ਹੋਰ ਕਿੱਥੇ ਲਾਉਣਾ ਇੱਥੇ?
ਨਹੀਂ ਮੱਚ।
ਤੇ ਗਾਇਸ ਥ੍ਰੈਡਿੰਗ ਦੇਖੋ ਮੈਂ ਕਰ ਲਈ ਹੋਈ ਹੈ, ਦੇਖੋ ਤਾਂ ਵਧੀਆ ਹੀ ਨਾ। ਇੱਥੇ ਦੇਖੋ, ਆ ਦੇਖੋ।
ਆਪਾਂ ਹੁਣ ਬੈਠੇ ਹੋਏ ਆਰਾਮ ਨਾਲ ਗਾਇਸ, ਦੇਖ ਸਕਦੇ ਹੋ ਤੁਸੀਂ ਸਾਰੇ ਜਣੇ ਲਾਲ ਟੀ-ਸ਼ਰਟ ਪਾ ਕੇ।
ਨਹੀਂ, ਲਾਲ ਟੀ-ਸ਼ਰਟ ਪਾ ਕੇ ਤੂੰ ਕਿਹੜਾ ਮਕਲਾਵਾ ਲੈਣ ਜਾਣਾ?
ਚੱਲੀਏ ਲੈ।
ਜੇ ਲੈਣ ਹੈਗਾ
ਦੁਬਾਰਾ ਕਿੰਨੇ ਵਜੇ ਦਾ ਆਉਂਦਾ?
ਇੰਨੇ ਇੰਨੇ ਰੁਪਈਏ ਚਾਹੀਦੇ ਆ ਮਕਲਾਵਾ ਲਿਆਉਣ ਲਈ।
ਕਿਉਂ ਸੁਣ, ਆਪਾਂ ਆਪਾਂ ਮੁਕਲਾਵਾ ਭੇਜ ਲੈਣਾ ਹੀ ਨਹੀਂ, ਆਪਾਂ ਸਿੱਧਾ
ਗਾਇਸ ਗਾਇਸ, ਪਹਿਲਾਂ ਪਤਾ ਪਹਿਲਾਂ ਪਤਾ ਮੁਕਾਬਲੇ ਮੱਕਾ ਲਾ ਉਹ ਗੱਡੀਆਂ 'ਚ ਲੈ ਕੇ ਜਾਂਦੇ ਹੁੰਦੇ ਸੀਗੇ।
ਥੋ- ਹਾਂ।
ਨਹੀਂ, ਤੈਨੂੰ ਐ ਪਤਾ ਮਕਲਾਵਾ ਕੀ ਹੁੰਦਾ? ਕੀ ਹੁੰਦਾ?
ਜਦੋਂ ਕੁੜੀ ਵਿਆਹ ਕੇ ਫਿਰ ਵਾਪਸ ਘਰੇ ਚਲ ਜਾਂਦੀ, ਫਿਰ ਉਹਨੂੰ ਉਹਨੂੰ ਲੈ ਕੇ ਆਉਂਦੇ ਆ।
ਫਿਰ ਉਹਨੂੰ ਜਦੋਂ ਵਾਪਸ ਲੈ ਕੇ ਆਉਂਦੇ, ਉਹ ਤਾਂ ਮੁੜਦੀ ਗੱਡੀ ਹੁੰਦੀ ਹੈ।
ਹਾਂ, ਫਿਰ ਮੁਕਲਾਵਾ ਕਹਿੰਦਾ।
ਮਕਲਾਵਾ ਕੀ ਹੁੰਦਾ ਵਾ?
ਪਤਾ ਨਹੀਂ, ਤੁਸੀਂ ਦੱਸੋ।
ਉਹਨੂੰ ਹੀ ਕਹਿੰਦੇ ਮੁਕਾਬਲਾ ਕ- ਮਕਲਾਵਾ।
ਮੁਕ- ਮੁਕਾਬਲਾ।
ਮੁਕਾਬਲਾ ਉਹਨੂੰ ਹੀ ਕਹਿੰਦੇ ਮੁਕਾਬਲਾ।
ਮੇਰਾ ਪੁਲਿਸ ਮੁਕਾਬਲਾ।
ਮਕਲਾਵਾ ਕਿਆ ਮਕਲਾਵਾ।
ਚੰਗਾ, ਮੇਰਾ ਸਿਰ ਬਾਹਰ, ਤੂੰ ਮੇਕਅਪ ਕਰ ਮੇਰੇ ਅੱਜ।
ਅੱਛਾ, ਮੈਂ ਕਰਾ ਦਵਾਂ ਮੇਕਅਪ।
ਗਾਇਜ਼, ਆਪਾਂ ਹੁਣ ਬੈਂਕ ਜਾਈਏ ਸ਼ਾਇਦ, ਕਿਉਂਕਿ ਮੰਮਾ ਨੇ ਪਲਾਨ ਕੈਂਸਲ ਕਰਤਾ ਮੇਰੇ ਖਿਆਲ ਨਾਲ ਤਾਂ। ਬਾਕੀ ਪਤਾ ਨਹੀਂ, ਰੱਬ ਦੀਆਂ ਰੱਬ ਹੀ- ਰੱਬ ਵੀ ਨਹੀਂ ਜਾਣ ਸਕਦੇ ਤਾਂ ਮੇਰੀ ਮੰਮਾ ਹੀ ਜਾਣਦੇ ਆ ਵੀ ਜਾਣਾ ਕਿ ਨਹੀਂ, ਹਨਾ ਵੀ ਰਿੱਤੇ?
ਅੱਜ ਪਰ ਘਰ ਨਹੀਂ ਮੇਕਅਪ ਕਰਨਾ, ਕੁਛ ਨਹੀਂ ਕਰਨਾ, ਜਿੱਦਾਂ ਦਾ ਮਰਜ਼ੀ ਕਰਾਂ।
ਤਾਂ ਚਲੋ ਗਾਇਸ, ਮਿਲਦੇ ਆ ਤੁਹਾਨੂੰ ਰੋਕ ਕੇ ਜੇ ਬੈਂਕ ਜਾਣਾ।
ਮੰਮੀ ਨੇ ਮੇਕਅਪ ਕਰਨਾ, ਚਾਹੇ ਜਿੱਦਾਂ ਦਾ ਮਰਜ਼ੀ ਕਰਾਂ, ਚਾਹੇ ਸੋਹਣਾ ਕਰਾਂ, ਚਾਹੇ ਗਟਰ ਚ ਕੱਢ ਕੇ ਲੈ ਕੇ ਆਵਾਂ, ਜਿੱਥੋਂ ਮਰਜ਼ੀ ਕਰਾਂ, ਚਾਹੇ ਡਾਮੀ ਜੀ ਲਾਵਾਂ, ਜੋ ਮਰਜ਼ੀ ਕਰਾਂ, ਪਰ ਇਹਨਾਂ ਨੇ ਨਾ ਕੋਈ ਐਵੇਂ ਨਹੀਂ ਕਰਨੀ ਕਿ ਨੁਕਸ ਕੱਢ ਦੇਣੇ ਇਹ ਅੱਜ।
ਸੁਣ ਲਿਆ?
ਮਤਲਬ ਮੈਂ ਨਾ ਨਹੀਂ ਕਰਨੀ, ਰੀਤ ਜੋ ਚਾਹੇ ਉਹ ਲਾ ਸਕਦੀ ਆ ਆਪਦੀ ਮਰਜ਼ੀ ਨਾਲ, ਠੀਕ ਹੈ?
ਹਾਂ।
ਤੁਸੀਂ ਦੱਸਣਾ ਵੀ ਕਿੱਦਾਂ ਦਾ ਲੱਗਿਆ। ਤੁਹਾਡਾ ਭਲਾ ਹੋ ਜੇ ਇੰਨਾ ਮੇਕਅਪ ਮੈਂ
ਓਏ ਪਰਾਂ ਤੋਂ ਹੋ। ਕਿੱਥੇ ਚਲੋ ਮੈਂ ਕਹੂ ਚ।
ਇਹ ਮੇਕਅਪ ਕਰਨ ਲੱਗੇ ਨੇ, ਹੁਣ ਮੈਂ ਵੀ ਕਰੂੰਗਾ ਵਿੱਚ ਵਿੱਚ ਐਂ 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 ਕਰਕੇ।
ਇੱਕ ਦਿਨ ਮਨਿੰਦਰ ਕਰੂਗਾ।
ਹਾਂ, ਇੱਕ ਦਿਨ ਹੁਣ ਕਰਦੇ ਆ। ਰੀਤਾ ਤਾਂ ਰੋਜ਼ ਹੀ ਕਰਦਾ ਯਾਰ।
ਨਹੀਂ ਯਾਰ, ਮੈਂ ਕਰੂੰਗਾ ਅੱਜ, ਮੈਨੂੰ ਮਾਸਾ ਮੌਕਾ ਮਿਲਿਆ ਵਾ।
ਮੱਕਾ ਮੱਕਾ ਮਿਲਿਆ ਇਹਨੂੰ ਮੱਕਾ।
ਇੱਧਰ ਮੇਕਅਪ ਕਰਨਾ ਕਿਆ ਮੇਰੇ ਨਾਲ ਅਟੈਕ ਕਰਨਾ ਮੇਰੇ ਤੇ।
ਮੈਂ
ਆਹ ਦੇਖੋ ਕਿੰਨਾ ਸੋਹਣਾ ਲੱਗਦਾ ਮੈਂ ਮੇਕਅਪ ਕੀਤਾ।
ਮਨਿੰਦਰ, ਤੇਰੇ ਛਿੱਤਰ ਪੈਣੇ ਆ, ਸਾਫ਼ ਕਰ ਯਾਰ।
ਅਰੇ ਓਏ, ਪ੍ਰਾਈਮਰ ਲਿਆ ਦੇ।
ਉਹਦੇ ਚ ਥੱਲੇ ਦੇਖ ਲਾ।
ਆ ਸਾਰਿਆਂ ਦੇ ਨਾਮ ਦੱਸਿਓ, ਨਾਮ ਤਾਂ ਮੈਨੂੰ ਪਤਾ ਹੀ ਨਹੀਂ ਲੱਗਦੇ ਕੀ ਕੀ ਆ।
ਆਹਾ, ਆ ਕੀ ਆ? ਸਵਿਸ ਬਿਊਟੀ ਦਾ ਕੰਸੀਲਰ,
ਅੱਛਾ।
ਹਾਂ, ਹਾਈ ਸ਼ੈਡੋ ਸਾਰੇ।
ਆਈ ਸ਼ੈਡੋ, ਹਾਈਲਾਈਟਰ ਆ ਇਹਦੇ ਚ, ਆ ਵੀ ਸ਼ੈਡੋ ਤੇ ਹਾਈਲਾਈਟਰ
ਆ ਕਰੀਮ ਆ, ਆਹ ਡਾਰਕ ਸਰਕਲ ਆ, ਆ ਬ੍ਰਸ਼ ਆ, ਮਤਲਬ ਇੱਥੇ ਅੱਖਾਂ ਥੱਲੇ ਲਾਉਣ ਵਾਲਾ।
ਡਾਰਕ ਸਰਕਲ।
ਡਾਰਕ।
ਅੱਛਾ ਅੱਛਾ।
ਆ ਕੀ ਆ? ਇੱਥੇ ਲਿਖਿਆ ਨਹੀਂ ਕੁਝ।
ਗਾਇਸ, ਬਸ ਇੱਥੇ ਇੱਥੇ ਲੱਗਦਾ ਵਾ ਬਸ।
ਬਸ।
ਆਹ ਆਹ ਇੱਥੇ ਇੱਥੇ ਲੱਗਦਾ ਵਾ, ਹਾਂ ਇੱਥੇ ਇੱਥੇ, ਹਾਂ ਇੱਥੇ।
ਠੀਕ ਹੈ, ਠੀਕ ਹੈ, ਠੀਕ ਹੈ।
ਆ ਦੇਖ
ਤੇ ਹੋਰ?
ਆ ਸਾਰੀ ਸਾਰੀ ਲਿਪਸਟਿਕ ਨੇ
ਆਲਾ ਇਹ
ਅੱਛਾ।
ਇਹ ਕਿੰਨੇ ਕਿੰਨੇ ਦਾ ਸਮਾਨ ਆ ਮਾ?
ਇੰਨੇ ਦਾ ਲਾਉਣਾ ਯਾਰ।
ਤੇ ਆ ਫੇਸ ਪਾਊਡਰ ਆ, ਆ ਕੱਜਲ ਆ।
ਆਹ ਸਮਾਨ ਹੋਊਗਾ ਇੰਨਾ ਕੁ, ਤਿੰਨ ਹਜ਼ਾਰ ਦਾ ਸਮਾਨ ਹੈਗਾ ਇਹ।
ਪੈਸਾ।
ਹੁੰਦਾ ਨਾ ਫਿਰ।
ਤੂੰ ਖਰਾਬ ਨਾ ਕਰ, ਇੱਧਰ ਫੜਾ। ਪਤਾ ਕਿੰਨਾ ਮਹਿੰਗਾ ਹੈ
ਚੱਲਣ। ਹਾਂ,
ਨਹੀਂ ਆਂਟੀ ਜੀ, ਮੈਂ ਕਹਿੰਦਾ ਲਦੇਨ ਦੇ ਮੇਕਅਪ ਕਰੋ ਅੱਜ।
ਇਹਦੇ ਕੀਤਾ ਸੀਗਾ
ਇਹਦੇ ਕੀਤਾ ਸੀ ਇੱਕ ਦਿਨ।
ਯਾਰ। ਇੱਥੇ ਕੁਰਸੀ ਰੱਖੋ, ਮੈਨੂੰ ਐਵੇਂ ਔਖਾ ਹੁੰਦਾ।
ਤੂੰ ਕਰਨਾ ਕਰ, ਨਹੀਂ ਤਾਂ ਮੈਂ ਹੈਗਾ ਹੀ ਆ।
ਤੇ ਮੇਰੇ ਕੋਲ ਆਰਟਿਸਟ ਦੋ ਨੇ ਹੋਰ।
ਹੋਰ।
ਵੀਡੀਓ ਕੌਣ ਬਣਾਊਗਾ ਇਹ ਤੇ?
ਮਾਂ ਮੋਟੇ ਦੇ ਮੇਕਅਪ ਕਰਨਾ ਕਿਸੇ ਦਿਨ ਆਪਾਂ।
ਓਏ ਨਾ।
ਇੱਧਰ ਪਤਾ ਨਹੀਂ ਮੈਂ ਆਪਣੇ
ਮੈਂ ਕਰ ਦੂੰਗਾ ਨਾ, ਚੁੱਪ ਕਰਕੇ ਬਹਿ। ਮੈਂ ਕਿਹਾ ਸੀ ਨਾ ਪਹਿਲਾਂ ਵੀ ਨਕਸ਼ ਨਹੀਂ ਕੱਢਣਾ ਕੋਈ।
ਗਾਇਸ ਮੈਂ
ਇਹ ਭੈਣੇ ਬਾਲਾਂ ਤੇ ਨਹੀਂ ਲਾਈਦਾ ਹੁੰਦਾਗਾ।
ਏ ਚੁੱਪ ਕਰ ਜਾਓ।
ਇਹ ਚੁੱਪ ਕਰ ਜਾ।
ਇਹ ਕੀ ਹੁੰਦਾ ਨੀ?
ਆ ਕੀ ਆ?
ਇਹ ਤੇ ਪਹਿਲੀ ਵਾਰੀ ਮੇਕਅਪ ਕਰ ਰਹੀ ਹੈ ਨਾ?
ਹਾਂ,
ਨਾ ਪਤਾ ਕਿੰਨੀ ਵਾਰ ਕੀਤਾ ਹੈ ਵਾ, ਜਦੋਂ ਵਿਆਹ ਤੇ ਜਾਂਦੀ ਹਾਂ ਮੈਂ ਆਪੇ ਹੀ ਕਰਦੀ ਆ।
ਅੱਛਾ ਅੱਛਾ, ਐਕਸਪੀਰੀਅੰਸ ਬੋਲਦਾ, ਤੂਤੀ ਬੋਲਦੀ ਆ।
ਮਤਲਬ ਮੈਂ ਮੰਮੀ ਦੇ ਕਰ ਕਰਕੇ ਸਿੱਖ ਲੈਂਦੀ ਆ ਮੈਂ।
ਤੇ ਜਿਹੜਾ ਬਰਸ਼ਰ ਲਾਣਾ ਹੁੰਦਾ ਇੱਥੇ ਗੱਲ ਤੇ ਉਹ ਕਰਨਾ ਮਲੀ ਦਾ।
ਬਲੈਂਡ ਕਰਨਾ ਹੁੰਦਾ, ਮਲੀ ਦਾ ਨਹੀਂ।
ਪਲੱਸ ਚੋਂ ਚੱਕ ਜਾਂ ਪਲੱਸ ਚੋਂ ਬਰਸ਼ ਚੱਕ ਲੈ।
ਓਏ ਕੰਜਰ, ਕੀ ਕਰਨ ਲੱਗ?
ਭੁੱਲ ਗਿਆ। ਇਹਦਾ ਨਾਮ ਕੀ ਹੈ? ਨਾਮ ਵੀ ਦੱਸੀ ਆ।
ਮੰਮੀ, ਨਾਮ ਕੀ ਹੈ, ਦੱਸਿਓ।
ਲੈ, ਇਹ ਸਾਡੀ ਆਰਟਿਸਟ ਨੂੰ ਨਾਂ ਨਹੀਂ ਪਤਾ ਕਿ ਇਹਨੂੰ ਬਸ ਮਲਣਾ ਹੀ ਆਉਂਦਾ ਮੇਕਅਪ।
ਨਹੀਂ, ਮੈਂ ਕਿੱਥੇ ਰੱਖ?
ਇਹਦਾ ਢੱਕਣ ਹੀ ਗਮਾਤਾ, ਅੱਧਾ ਸਮਾਨ ਤਾਂ ਇਹਨੇ ਗਮਾ ਦਿਆ ਕਰਨਾ, ਅਗਲੇ ਦੇ ਸਾਰੀ ਲਾ ਦਿਆ ਕਰਨਾ ਜਿਹੜਾ ਮੇਕਅਪ ਕਰਾਉਣ ਆਇਆ ਕਰੂਗਾ।
ਓਏ ਨਹੀਂ, ਓਏ ਕਿੱਥੇ ਆ ਬਲਸ਼ਰ ਦੇ?
ਆਹ ਦੇ।
ਪਤਾ ਕਿੱਥੇ ਆ? ਮਾਰੋ।
ਅੱਛਾ,
ਰੀਤ, ਨਾਮ ਵੀ ਤਾਂ ਦੱਸ ਜੇ ਕਰ ਰਹੀ ਆ।
ਇਹਨੂੰ ਆਪ ਨੂੰ ਪਤਾ, ਬਸ ਸਾਰਾ ਕੁਝ ਮੂੰਹ 'ਤੇ ਲੱਗਦਾ ਯਾਰ। ਗਾਇਸ
ਬਸ ਸਾਰਾ ਕੁਝ ਇਕੱਠਾ ਕਰਕੇ
ਓਏ ਕਰ ਲਾ ਉਦਾਂ ਹੀ ਮਾਂ।
ਗਾਇਸ, ਤੁਹਾਨੂੰ ਬਾਅਦ ਚੋਂ ਆਪਾਂ ਮੰਮਾ ਦੇ ਮੂੰਹ ਤੋਂ ਐਂ ਕਰਕੇ ਨਾ ਫਿਰ ਐਂ ਕਰਕੇ ਦਿਖਾਵਾਂਗੇ, ਠੀਕ ਆ ਮੰਮਾ?
ਫਿਰ ਮੈਂ ਕਿਹੜਾ ਇੰਨੀ ਉਹ ਆ ਮੈਂ।
ਹਾਏ ਹਾਏ, ਡੰਗਰ ਜਣੇ ਲਿਪਸਟਿਕ ਲਾ ਕੇ ਤੁਹਾਡੇ ਪੂਰੀ ਐ ਮਿਨੀ ਮਿਨੀ ਹੋ ਗਿਆ।
ਵੈਸੇ ਦੇਖਿਆ ਜਾਵੇ ਇੰਨਾ ਮੇਕਅਪ ਵੀ ਨਹੀਂ ਕੀਤਾ ਜਿੰਨਾ ਇਹ ਕਰ ਰਿਹਾ ਵਾ, ਹਨਾ ਆਂਟੀ ਜੀ?
ਹਮ,
ਇੰਨਾ ਤਾਂ ਮੇਕਅਪ ਵੀ ਨਹੀਂ ਕੀਤਾ ਜਿੰਨਾ ਇਹ ਕਰ ਰਿਹਾ ਵਾ ਕਿ ਐਂ ਤੋਂ ਕਰਕੇ ਐ ਕਰਨਾ।
ਹਮ। ਮੈਂ ਉਹ ਵਾਲਾ ਆਟੇ ਵਾਲਾ ਮੇਕਅਪ ਥੋੜੀ ਕਰਦੀ ਆ ਵੀ ਜਿਹੜਾ ਆ ਵੀ ਜਿਹੜਾ ਉਹ ਕਰ ਦੇਣਾ ਖਰਚ ਕੇ ਲਾ ਲਾਉਣਾ ਪਵੇ।
ਤੂੜੀ ਵਾਲਾ, ਤੂੜੀ ਵਾਲਾ। ਉਹ
ਨੰਨਾ ਦੇਖੀ, ਨੰਨਾ,
ਕੀ ਕਰਤਾ?
ਮੂੰਹ ਲਾਲ ਕਰਤਾ ਇੱਕ ਪਾਸੋਂ।
ਦਿਖਾਇਓ
ਨੰਨਾ ਦੇਖੀ।
ਲਾਲ ਕਰਤਾ? ਨਹੀਂ ਜ਼ਿਆਦੇ ਲਾਤਾ।
ਨਹੀਂ ਨਹੀਂ, ਮੈਂ ਸਾਫ਼ ਕਰ।
ਹਜੇ ਪਤਾ ਨਹੀਂ ਕੀ ਲਾਊਗੀ ਇਹ ਹੁਣ।
ਤੁੱਕੇ ਲਾ ਕੇ ਕਰ ਰਹੀ ਹੈ ਇਹ, ਤੁੱਕੇ ਲਾਈ ਜਾਂਦੀ ਹੈ ਕਿ ਇਹ ਲਾਣੇ, ਚਲੋ ਇਹ
ਹੈ
ਨੰਨਾ
ਲਾਣੇ।
ਕਾ ਇੱਥੋਂ ਇੱਥੋਂ ਛੱਡ ਕੇ ਸਿੱਧੀ ਹੁਣ ਇਹ ਅੱਖਾਂ ਤੇ ਆਉਣ ਲੱਗ ਗਈ।
ਯੈਲੋ ਯੈਲੋ ਇੱਧਰ ਆ ਜਾ।
ਨਹੀਂ ਰਹਿਣ ਦੇ ਤੂੰ।
ਤੇ ਇਹ ਕੀ ਚੰਦਰਮੁਖੀ?
ਕਰਦਾ ਦੇਖਿਓ ਕੀ ਕਮੈਂਟ ਕਰ।
ਹੈ ਨਹੀਂ ਭੈਣੇ, ਲਾਈਟ ਜਿਹਾ ਕਲਰ ਲਾ ਦੇ ਆਲਾ, ਮੈਨੂੰ ਭੜਕੀਲੇ ਜਿਹੇ ਰੰਗ ਨਹੀਂ ਪਸੰਦ, ਆਹ ਗੋਲਡਨ ਗੋਲਡਨ ਜਿਹਾ ਲਾ ਦੇ।
ਮੈਨੂੰ ਰੰਗ ਹੀ ਨਹੀਂ ਸੁੱਝਦਾ ਕੋਈ।
ਇਹ ਡਰਾਇੰਗ ਕਰ ਰਹੀ ਹੈ
ਇਹ ਡਰਾਇੰਗ ਹੀ ਹੁੰਦੀ ਆ ਵੈਸੇ।
ਹੈਂ?
ਹਾਂ। ਪਤਾ ਨਹੀਂ ਗਾਇਜ਼, ਮੈਨੂੰ ਕੁਝ ਨਹੀਂ ਪਤਾ ਲੱਗਦਾ ਇਹ ਕੀ ਕਰ ਰਹੀ ਹੈ, ਦੇਖਦੇ ਆ ਕੀ ਕਰ ਰਹੀ ਹੈ।
ਮੈਨੂੰ ਤਾਂ ਸੇਮ ਹੀ,
ਬਸ ਗਾਇਸ, ਜੋ ਬਣਾ ਤਾਂ ਸੋਹਣਾ ਹੀ ਕੀਤਾ ਹੋਊਗਾ, ਬਟ ਇਹਨਾਂ ਮੇਕਅਪ ਲਾਇਆ ਨਹੀਂ ਗਾਇਸ ਜਿੰਨਾ ਮੈਂ ਲੈ ਕੇ ਆਈ ਇੱਥੇ।
ਮੈਨੂੰ ਤਾਂ ਸੇਮ ਹੀ ਲੱਗ ਰਿਹਾ।
ਮੈਨੂੰ ਨਹੀਂ ਪਤਾ, ਸਾਰੀਆਂ ਚੀਜ਼ਾਂ ਲਾਉਣੀਆਂ ਹੁਣ, ਕੋਈ ਵੀ ਨਹੀਂ ਛੱਡਣੀ।
ਬਾਅਦ ਚੋਂ ਦੇਖ ਲਿਓ,
ਇੱਕ ਮਿੰਟ ਤਾਂ ਦੇਖ ਲੈਣ ਦੇ ਮਾੜਾ ਮੈਂ ਕੀ ਕੀਤਾ ਵਾ ਹਜੇ ਤਾਂ ਕੁਛ ਨਹੀਂ।
ਤੁਹਾਨੂੰ ਲੱਗਣਾ ਨਹੀਂ ਹੈ ਪਤਾ ਕੁਛ। ਉੱਥੇ ਰੱਖ ਦੋ, ਇੱਧਰ ਕਰ ਲਓ।
ਬਰਸ਼ ਖਾਲੀ ਸੁੱਕੇ ਹੀ ਮਾਰੀ ਜਾਂਦੀ ਹੈ, ਕੁਛ ਲਾਉਂਦੀ ਹੈ ਨਹੀਂ।
ਨਹੀਂ, ਉਹ
ਓਏ ਆ ਕੀ ਕਰਤਾ?
ਕਾਲਾ ਰੰਗ ਲਾਇਆ ਵਾ।
ਐ ਲੈ ਦਾਗ ਪਏ ਹੋਏ ਆ।
ਨਹੀਂ ਓਏ, ਦੇਖ ਲੈ ਅੰਦਰ, ਪਤਾ ਲੱਗਦਾ,
ਆਂਟੀ ਦੇਖਿਓ ਹੁਣ ਸ਼ੀਸ਼ੇ 'ਚ।
ਇਹ ਕਿਉਂ ਲਾਤਾ ਕਾਲਾ ਰੰਗ ਇੱਥੇ? ਇਹ ਕੀ ਕਰਤਾ?
ਪਤਾ ਲੱਗਦਾ, ਪਤਾ ਲੱਗਦਾ।
ਹਾਂ, ਇੰਨਾ ਪਤਾ ਲੱਗਦਾ ਤਾਂ।
ਤੇ ਛੱਡ,
ਹੁਣ ਇੱਕ ਪਾਸੇ ਲਾਤਾ, ਦੂਜੇ ਪਾਸੇ ਕਹਿੰਦੀ ਛੱਡ।
ਓਏ ਕੋਈ ਨਹੀਂ।
ਇਹ ਇੱਥੇ ਆਊਟਰ ਕਾਰਨਰ ਤੇ ਲਾਈਦਾ ਹੁੰਦਾ ਬਲੈਕ ਕਲਰ, ਇੱਥੇ ਇੱਥੇ
ਲੈ ਹੁਣ ਆਈਲਾਈਨਰ ਲਾਣਾ ਮੈਂ, ਹੁਣ ਚੁੱਪ ਕਰਕੇ ਬਹਿ ਜਾਓ, ਹੁਣ ਤੁਹਾਡੇ ਸ਼ਾਇਦ ਖਰਾਬ ਹੋ।
ਇੱਥੇ ਲਾਈਦਾ ਹੁੰਦਾ ਇਹ ਕਲਰ, ਇੱਥੇ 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 ਕਲਰ।
ਆਹੋ
ਹਾਏ ਰੱਬਾ, ਸ਼ੈਡੋ ਲਾਇਆ ਨਹੀਂ, ਲਾਈਨਰ ਲਾਉਣ ਲੱਗ ਗਈ ਆ।
ਲਾ ਤਾਂ ਵਾ, ਛੱਡ ਲਾਇਆ ਵਾ, ਹੋਰ ਇੱਥੇ ਕੀ ਲਾਇਆ ਵਾ ਮੈਂ?
ਫਿਰ ਇਹਨੂੰ ਅੱਖਾਂ ਨੂੰ ਸੈੱਟ ਤਾਂ ਕਰ।
ਸਾਰਾ ਕੁਝ ਸਹੀ, ਮੈਂ ਪਹਿਲੇ ਕਿਹਾ ਸੀ ਨਾ ਨੁਸਕ ਨਹੀਂ ਕੱਢਣਾ।
ਅੱਛਾ, ਇਹ ਕਹਿੰਦੀ ਨੁਕਸ ਨਹੀਂ ਕੱਢਣਾ।
ਇੱਕ ਕਹਿੰਦੇ
ਭਈਆ ਹਣੇ ਮੋਟੇ ਮੋਟੇ ਜਾਣਾ ਅੱਜ।
ਕੋਲ ਆਖੋ।
ਕਿੱਥੇ? ਹਾਂ ਹਾਂ,
ਹੁਣ ਦੇਖਿਆ ਐ ਕਰਕੇ ਬੋੜੀ ਤੇਰੇ ਬਣਾ ਲੈਣਾ, ਦੇਖੀ ਜਾਈ ਤੂੰ। ਆ ਇਹਨਾਂ ਨੇ ਗੇਟ ਹੀ ਬੜੇ ਛੋਟੇ ਛੋਟੇ ਰਖਾਏ ਯਾਰ। ਇੱਧਰ ਕਰ। ਹਾਂ, ਜਿਮ ਜਾਣਾ, ਗੇਟ ਖਲਵਾਓ।
ਦੋ ਫੁੱਟ ਉੱਚਾ ਗੇਟ ਤੇ ਤੂੰ।
ਓਏ
ਆਹੋ,
ਅੱਛਾ ਖੁੱਲੇ ਚ
ਆ ਦੇਖ,
ਉਹ ਫਸ ਗਿਆ। ਟੇਢਾ ਜਾ, ਟੇਢਾ ਜਾ, ਟੇਢਾ।
ਲੰਘਿਆ ਵੀ ਨਹੀਂ ਜਾਂਦਾ ਮੇਰੇ ਤੋਂ ਤਾਂ। ਐਂ ਕਰਕੇ ਦੇਖੋ, ਐਂ ਕਰਕੇ ਲੰਘੀਦਾ ਹੁੰਦਾ ਜਦੋਂ ਜਿਮ ਜਾਣ ਲੱਗ।
ਐਡਾ ਮੋਟਾ ਹੋ ਗਿਆ ਨਾ, ਫਿਰ ਤਾਂ ਇੱਕ ਜਣਾ ਅੰਦਰ ਖੜਿਆ ਕਰੂ ਲੱਤ ਮਾਰਨ ਨੂੰ ਤੇ ਇੱਕ ਜਣਾ ਬਾਹਰ ਖੜਿਆ ਕਰੂ। ਲੱਤ ਮਾਰ ਕੇ ਅੰਦਰ ਬਾੜਨਾ ਪਿਆ ਕਰੂ, ਲੱਤ ਮਾਰ ਕੇ ਬਾਹਰ ਕੱਢਣਾ ਪਿਆ ਕਰੂ।
ਮੋਟਾ ਥੋੜੀ ਗਾਇਸ, ਨਹੀਂ ਨਹੀਂ, ਆਪਾਂ ਮੋਟੇ ਨਹੀਂ ਹੋਣਾ, ਆਪਾਂ
ਇਹ ਕੀ ਹੈ ਰੀਤ?
ਨੰਨੇ ਦਾ ਕਰਨਾ ਸਾਫ਼ ਕਰ।
ਫੀਟ।
ਫਿਟ।
ਆਖਣਾ ਹਲਾ, ਮੇਰਾ ਹੱਥ ਖਿਲ ਰਿਹਾ ਵਾ।
ਖਿਲ ਰਿਹਾ, ਦਿਖ ਰਿਹਾ।
ਇਹ ਸਭ ਤੋਂ ਔਖਾ ਕੰਮ ਹੁੰਦਾ।
ਮੇਰੇ ਲਈ ਤਾਂ ਸੌਖਾ ਹੀ ਹੈ, ਇਹ ਕਹਿੰਦੀ ਔਖਾ
ਇੱਕ ਮੈਂ ਵੀਡੀਓ ਦੇਖੀ ਸੀ ਕਿ ਇੱਦਾਂ ਹੀ ਲੱਗਦੇ ਆ, ਮੂੰਹ ਟੇਢਾ ਕਰਨਾ ਹੁੰਦਾ, ਆਪਣੇ ਆਪ ਲੱਗ ਜਾਂਦਾ।
ਹੈ।
ਹਨਾ? ਇਦਾਂ ਦੇਖੋ, ਇਦਾਂ ਕਰਕੇ ਲੱਗ ਜਾਂਦਾ ਜਦੋਂ।
ਖੋਲਿਆ ਖੋਲਿਆ,
ਬੁਰਸ਼ ਜਾਇ ਰੱਖ ਕੇ ਐ ਕਰ ਲੈਣਾ।
ਹਾਂ, ਹਾਂਜੀ ਹਾਂਜੀ, ਉਹ ਟਰਾਈ ਕਰੀਏ।
ਫੇਰ ਤਾਂ ਇੱਥੇ ਤੱਕ ਹੀ ਆਊਗਾ।
ਲਿਓ ਮੈਂ ਕਰਦਾ।
ਖੋਲ ਲਾ ਕੇ ਇੱਕ ਮਿੰਟ,
ਲੋ ਕਰ ਦਿਓ, ਟਰਾਈ ਕਰ
ਉਰੇ
ਅੱਖ ਤਾਂ ਖੋਲ।
ਦਿਓ।
ਦੇ ਅਮਾ, ਮੈਂ ਆਪਣੇ ਐਨ
ਨਹੀਂ, ਉਹ ਅੱਖ
ਤੂੰ ਇੱਥੇ ਬੁਰਸ਼ ਰੱਖ ਲੈ, ਮੈਂ ਮੈਂ ਐ ਮਾਰੂੰਗੀ ਹੱਥ।
ਬਾਅਦ ਚੋਂ ਕਰ ਲੈ। ਇੱਕ ਮਿੰਟ, ਬਾਅਦ ਚੋਂ ਕਰ ਲੈ ਇੱਕ ਮਿੰਟ।
ਹਾਂ ਹਾਂ, ਇਦਾਂ ਹੀ।
ਨਹੀਂ, ਇੱਕ ਮਿੰਟ, ਉਧਰ ਕਰੀ, ਅੱਖ ਖੋਲ ਲਾ ਬਾਪੂ।
ਲਿਆ ਦੇ ਰੀਤ, ਲਿਆ ਦੇ ਰੀਤ, ਇੱਧਰ ਕਰੀ ਏਦਾਂ।
ਉਦਾਂ ਹੀ ਟਰਾਈ ਕਰਦੇ ਆ।
ਰੀਤ ਦੇ ਦੇ ਇੱਕ ਮਿੰਟ ਯਾਰ।
ਅਮੇ
ਇੱਕ ਦਿਨ ਮੈਂ ਮੇਕਅਪ ਕਰੂੰਗਾ, ਦੇਖੋ ਗਾਇਸ, ਸਾਰਾ ਕੁਝ ਕਰ ਦੇਣਾ ਆਪਾਂ, ਲਾ ਦੇਣਾ। ਮੈਂ ਪਤਾ ਕੀ ਕਰਨਾ ਗਾਇਸ, ਡੋਂਗੇ ਵਿੱਚ ਘੋਲ ਦੇਣਾ ਸਾਰਾ ਕੁਝ, ਸਾਰਾ ਕੁਝ ਐਂ ਲਾ ਦੇਣਾ ਜਿਵੇਂ ਪਾਥੀ ਨਹੀਂ ਮਾਰਦੇ ਹੁੰਦੇ ਕੰਧ ਤੇ। ਆਵਾਂ ਚੰਗੀ ਤਰ੍ਹਾਂ ਲਾ ਨਾ, ਤੇਰਾ ਪਾ ਕਲਰ ਹੀ ਮੁੱਕ ਜਾਂਦਾ।
ਸ਼ੁਕਰ ਕਰ ਮੰਮੀ ਤੇ ਸਿਰ ਚ ਨਹੀਂ ਡੁੱਲ ਗਿਆ।
ਜਲਦੀ ਕਰ ਤੂੰ।
ਨਾ
ਡੰਗਰ ਜਿਹੜੇ ਗਲਤ ਕਰ
ਆ ਤੂੰ ਕਾਹਦਾ ਹੱਸਦੀ ਆ?
ਆ ਦੇ।
ਦਿਖਾਈਓ।
ਮੈਂ ਨਹੀਂ ਹੱਸਿਆ ਕਿ ਮੈਂ ਨਹੀਂ ਹਸਾਇਆ ਹੈਗਾ, ਮੈਂ ਕੁਝ ਨਹੀਂ ਕੀਤਾ ਨਾ।
ਲਾ
ਆਈਲਾਈਨਰ ਤੋਂ ਮੈਂ ਟਰਾਈ ਕਰਦਾ ਹੁਣ।
ਉਹ ਆਪਣੇ ਕਰ ਲੈ, ਮੰਮੀ ਦਾ ਨਾ ਕਰੀ। ਮੈਂ ਮੰਮੀ ਦਾ ਮੈਂ
ਮਨਿੰਦਰ, ਤੂੰ ਪਰੇ ਰਹਿ। ਅੱਛਾ,
ਮੈਂ
ਕਰ ਲੈਣਾ ਫਿਰ ਮੈਂ।
ਮੈਨੂੰ ਦਿਖਦਾ ਨਹੀਂ, ਇੱਕ ਮਿੰਟ।
ਓਏ, ਕੀ ਕਰੀ ਜਾਂਦਾ ਇਹ?
ਆਹ ਦੇਖੋ ਕਿੰਨੀ ਸੋਹਣੀ ਲਾਈ ਆ। ਰੁਕ ਤਾਂ ਥੋੜੀ ਜਿਹੀ ਰਹਿ ਗਈ ਹਜੇ।
ਅੱਕ ਤਕਾਈਂਗਾ ਦੇਣ।
ਪੱਗ ਭਰ ਲਈ ਸਾਰੇ।
ਇਹ
ਬਸੰਤੀ।
ਉਹ ਸੰਤੀ ਦਾ ਕਰ ਗਿਆ, ਕਰ ਲਗਾ।
ਸੋਹਣਾ ਲੱਗਿਆ,
ਉਧਰ ਦਿਖਾਈ, ਸੋਹਣਾ ਲੱਗਿਆ।
ਨਹੀਂ, ਇੱਧਰ
ਉਧਰ ਦੇਖ, ਹਾਂ ਸੋਹਣਾ ਲੱਗਿਆ।
ਲੱਗਦਾ ਨਾ ਇੱਧਰ ਕਰ।
ਫੋਟੋ ਵੀ ਖਿੱਚ ਲਈ ਮੈਂ। ਓਏ,
ਹੁਣ ਦਿਖਾਈ।
ਐਟਮ ਹੀ ਆਏ।
ਚੱਲ ਆ ਯਾਰ, ਉਹਨੂੰ ਛੱਡੋ।
ਉਹ ਤੇਰੀ ਭੈਣ ਦੀ ਟੰਗ।
ਏ
ਓਏ ਵੇ, ਕਰ ਕਰੀ ਕਰੀ।
ਬਸੰਤੀ।
ਹੁਣ ਮੈਂ ਮੂੰਹ ਧੋਵਾਂ ਯਾਰ।
ਲੈ ਯਾਰ, ਮੈਂ ਪਿੱਛੇ ਨੂੰ ਚੱਲਦਾ ਨਹੀਂ।
ਮੈਨੂੰ ਇਹ ਸਭ ਕੰਮ ਕਰਨ ਚ ਬਹਿ ਜਾਂਦਾ ਕਿਉਂਕਿ ਪੁੱਠੇ ਕੰਮ ਕਰਨ ਚ ਆਪਾਂ ਸ਼ੇਰ ਆ।
ਸਿੱਧਾ ਸਿੱਧਾ ਨਾ ਕਰੀ ਕੋਈ, ਸਿੱਧਾ ਨਾ ਕਰੀ ਕੋਈ। ਚੱਕ ਜੀ ਬਣਾਈ। ਅੱਛਾ, ਬਾਹਲੀ ਨਹੀਂ ਕਾਲੀ ਕਰਨੀ, ਬਰਾਊਨ ਕਲਰ ਨਾ ਕਰਨੀ ਸੀਗੀ ਰੀਤ। ਆਹ ਕਲਰ, ਆਏ ਹਾਏ, ਇਹਦੇ ਨਾਲ ਹੀ ਕਰਨੀ ਸੀ, ਇਹਦੇ ਨਾਲ ਕਰਨੀ ਸੀ, ਆਲੇ ਕਲਰ ਨਾਲ। ਇਹਦੇ ਚੋਂ ਕਰਨਾ ਤਾਂ ਆਹ ਬਰਾਊਨ ਕਲਰ ਲਾਉਣਾ ਵਾ। ਇਹ ਕੀ ਚੱਕਰ ਮਨਿੰਦਰ?
ਆਂਟੀ।
ਓਏ, ਉਹਦੇ ਚ ਨਾ ਕੰਘੀ ਪਈ ਹੈ ਥਰੈਡਿੰਗ ਵਾਲੀ, ਲਿਆ ਕੇ ਦੇ।
ਹਾਂਜੀ, ਯਾਰ ਅੱਖਾਂ ਤੇ ਮਾਰੀ ਦਾ ਜਿਹੜਾ।
ਆਹੋ
ਓਏ, ਆ ਕੀ ਕਰੀ ਜਾਂਦਾ ਇਹ?
ਆ ਡੰਗਰਾ ਇੱਧਰ ਵੀ ਮਾਰਦਾਗਾ।
ਅੱਛਾ, ਔਰ ਰੁਕ ਜਾ, ਐਂ ਕਰਕੇ।
ਪਹਿਲਾਂ ਆਏ ਤਾਂ ਨੂੰ ਮਾਰਨੇ। ਹਾਂ, ਇੱਧਰ ਮਾਰਨਾ ਵਾ।
ਇਹ ਤਾਂ ਨੂੰ ਚੜ ਕੇ ਸਾਰੇ ਖਿੱਲਰ ਗਏ।
ਨਾਨਕ।
ਆਏ ਹਾਏ, ਨੰਨੇ ਸਾਰਾ ਮੱਥਾ ਕਾਲਾ ਕਰ ਦੇਣਾ ਤੂੰ।
ਯਾਰ ਇਹ ਤੁਹਾਡੇ ਮੇਕਅਪ ਦਾ ਕੁਛ ਨਾ।
ਇਹ ਮੈਨੂੰ ਜੋਕਾਂ ਚੁੰਬੜੀਆਂ ਹੋਈਆਂ ਨੇ।
ਓ ਯਾਰ ਕੀ ਕਰਤਾ ਮੇਰੇ ਮੱਥੇ ਦਾ?
ਵੀ ਖਿਲਾਰ
ਤੇਰੇ ਤੋਂ ਕੋਈ ਸਿੱਧਾ ਕੰਮ ਨਹੀਂ ਹੁੰਦਾਗਾ।
ਇਹ ਤੂੰ ਚਾਹਨਾ ਕੀ ਆ?
ਵਾਲ ਬਾਈ ਜਾ ਰਹੀ ਹੋਵੇ।
ਗਾਇਜ਼, ਇਹ ਹਿੱਲ ਗਿਆ।
ਵੱਡੀ ਕੰਘੀ ਨਹੀਂ ਮਿਲੀ ਤਾਂ।
ਇਹਨਾਂ ਮੁੱਸਾਂ ਵਾਹ ਸਕਦੇ ਆ, ਇਹ ਮੁੱਸਾਂ ਵਾਹ।
ਓਏ
ਗਾਇਸ, ਮੈਨੂੰ ਮੰਮਾ ਤੇ ਰੀਤਮ ਜਦ ਇਦਾਂ ਮੇਕਅਪ ਕਰਦੇ, ਮੈਂ ਤੰਗ ਕਰਨ ਚ ਬਹੁਤ ਮਜ਼ਾ ਆਉਂਦਾ।
ਫਿਰ ਜਿਹੜੇ ਤੇਰੇ ਤੰਗ ਕਰਨ ਤੋਂ ਬਾਅਦ ਪੈਣੀਆਂ ਨੇ ਉਹ।
ਰੀਤ ਪਤਾ ਨਹੀਂ ਕਿਹੜਾ ਮੇਕਅਪ ਕਰਨ ਲੱਗੀ, ਇਹਨੂੰ ਤਾਂ ਕੋਈ ਨਾਮ ਨਹੀਂ ਦੇ ਸਕਦੇ।
ਜਾਲੀ ਮੇਕਅਪ।
ਮੇਕਅਪ, ਹਾਏ ਭੈਣੇ, ਮੇਕਅਪ ਤਾਂ ਅਸਲੀ ਆ,
ਜ਼ੋਰ ਦੀ ਵੱਜ ਗਈ।
ਬੰਦਾ ਜਾਲੀ ਹੈ ਜੋ ਕਰ ਰਹੀ ਹੈ।
ਵੀਰੇ ਐਵੇਂ ਨਾ ਕਹੋ।
ਬੰਦਾ ਵੀ ਅਸਲੀ ਆ, ਬਸ ਇਹਦਾ ਕੰਮ ਜਾਲੀ ਆ।
ਚਲੋ ਇਹ ਗਲਤੀ ਕਰੇਂਗੀ ਤਾਂ ਹੀ ਤਾਂ ਹੀ ਸਿੱਖੇਂਗੀ।
ਚੱਲ ਬਸ ਕਰ, ਬਸ।
ਇੱਕ ਮਿੰਟ ਚ ਰਹਿੰਦਾ ਵਾ।
ਹਾਏ ਪਤਾ ਨਹੀਂ ਬਿਊਟੀ ਹੈ।
ਨਹੀਂ, ਵੈਸੇ ਵਧੀਆ ਹੋਇਆ ਮੇਕਅਪ, ਮੇਕਅਪ ਤਾਂ ਵਧੀਆ ਹੋਇਆ।
ਵਧੀਆ ਹੈ। ਹਾਏ ਮੇਰਾ ਥ੍ਰੈਡਿੰਗ ਵਾਲਾ ਬੁਰਸ਼ ਖਰਾਬ ਕਰਤਾ।
ਮੰਮਾ, ਇੱਥੇ ਵੀ ਮੈਂ ਮੇਕਅਪ ਕੀਤਾ, ਠੀਕ ਆ? ਇੱਧਰ ਤੇ ਉਧਰ।
ਬਹੁਤ ਅੱਧਾ ਮੂੰਹ ਤੇ ਅੱਧਾ ਹਿੱਸਾ ਰਹਿੰਦਾ।
ਆ ਇੱਥੇ ਵੀ ਮੇਕਅਪ ਹੈਗਾ ਵਾ, ਇੱਥੇ ਵੀ ਮੇਕਅਪ ਹੈ ਨਹੀਂਗਾ।
ਹਾਂ
ਚੱਲ ਨਹੀਂ ਕੀਤਾ ਤੈਨੂੰ ਕੀ ਸੋਹਣਾ ਤਾਂ ਹੋਇਆ ਵਾ।
ਚੱਲ
ਜਾ
ਮੇਕਅਪ ਤਾਂ ਪੂਰਾ ਕਰਦੀ, ਸੋਹਣਾ ਤਾਂ ਹੋਇਆ ਵਾ।
ਬੱਬੇ ਆਹ ਗੱਲ ਬਾਹਲੀ ਲਾਲ ਹੋ ਗਈ।
ਵੀ ਭਰਿਆ ਹੋਇਆ
ਆਹ ਗੱਲ ਜ਼ਿਆਦਾ ਲਾਲ ਹੋ ਗਈ।
ਇੱਧਰ ਆ ਆ ਜਾ।
ਚਪੇੜ ਮਾਰ ਕੇ ਕੀਤੀ ਹੁੰਦੀ ਹੈ। ਇੱਧਰਲੀ ਤਾਂ ਹੋ ਗਈ, ਹੁਣ ਇੱਧਰ ਚਪੇੜ ਮਾਰ ਕੇ ਕਰ ਲੈਂਦੇ ਆ।
ਇੱਧਰ
ਇੱਧਰ ਵੀ ਥੱਲੇ ਵੀ ਲਾਲ ਲਾਲ ਕਰ।
ਬਾਹਰ ਨਾਗੀ ਡਾਂਸਰ ਆਇਆ।
ਆ ਕੇ ਡਾਂਸ ਕਰੋ।
ਜਾਓ ਜਾ ਕੇ ਨੱਚ ਲਓ। ਆ ਮੈਂ ਥੱਪੜ ਮਾਰਨਾ।
ਇਹ ਇੱਧਰ ਆ ਦੇਖ, ਆ ਬੁਰਸ਼ ਨਾ ਇੱਧਰ ਨੂੰ ਨਹੀਂ ਮਾਰੀਦਾ ਹੁੰਦਾ, ਐ ਨੂੰ ਮਾਰੀਦਾ ਹੁੰਦਾ ਵਾ।
ਮੈਂ ਕਿਹਾ ਸੀ ਨਾ ਪਹਿਲਾਂ ਵੀ ਨੁਕਸ ਨਹੀਂ ਕੱਢਣਾ।
ਅੱਛਾ,
ਸਾਇਲੈਂਟ ਹੋ ਜਾਓ, ਚੁੱਪ ਕਰ ਜਾਓ ਤੁਸੀਂ।
ਰੀਤ, ਇਹਨੂੰ ਕੀ ਕਹਿੰਦੇ ਆ?
ਲਿਪਸਟਿਕ।
ਲਿਪਸਟਿਕ।
ਇਹ ਇਹ ਕਿੰਨੇ ਤਰੀਕੇ ਦੀ ਹੁੰਦੀਆਂ ਨੇ?
ਨਮ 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 ਨਮ।
ਗਾਇਸ, ਲਿਪਸਟਿਕ ਲਾਉਂਦੀ ਆ ਕੁੜੀ ਨੇ, ਚਲੋ ਠੀਕ ਆ। ਐਂ ਕੀਤਾ, ਐਂ ਕੀਤਾ, ਐਂ ਕੀਤਾ, ਅਮ, ਕਰਨ ਦਾ ਕੀ ਮਤਲਬ ਆਂਦਾ?
ਕੱਟ ਲੱਗਦੀ ਆ।
ਕੱਟ ਲੱਗਦੀ, ਕੱਟ ਲੱਗਦੀ ਆ, ਇੱਕ ਤੇ ਲਾ ਕੇ ਦੋਨਾਂ ਦੇ ਪੂਰੀ ਹੋ ਜਾਂਦੀ ਆ।
ਆ ਟੱਕਾ ਹੋਇਆ ਮੈਂ ਦੰਦਾਂ ਤੇ ਲਾ ਦੇਣੀ।
ਦੰਦੋ ਦੀ ਲੱਗਦੀ।
ਅੱਗੇ ਘੱਟ ਆ, ਰਹਿਣ ਦੇ ਤੂੰ।
ਤੂੰ ਤੂੰ ਚੁੱਪ ਕਰ ਜਾ, ਮੈਂ ਤੇਰੇ ਤੇ ਲਾ ਦੇਣੀ।
ਤੂੰ ਖਰਾਬ ਕਰਨੀ ਆ, ਖਰਾਬ ਨਹੀਂ ਕਰਨੀ, ਘੱਟ ਲਾਉਣੀ ਆ।
ਲੇਟ ਲੇਟ ਕੇ ਮਨਿੰਦਰ, ਲੇਟ ਲੇਟ ਕੇ।
ਨਾਗਿਨ ਨਾਗਿਨ।
ਕਿੰਨੇ?
ਉਹ ਡਰੋਨ ਸ਼ਾਟ ਆ ਉਹਦੇ ਕੋਲੇ।
ਡਰੋਨ ਸ਼ਾਟ ਕਰਾਂ?
ਮੈਂ ਵੀ ਆਉਂਗੀ।
ਸਭ ਆ ਰਹੇ ਉਹਦੇ ਡਰੋਨ ਸ਼ਾਟ 'ਚ, ਟੈਨਸ਼ਨ ਨਾ ਲਓ।
ਓਏ ਮਸਕਾਰਾ ਲੈ ਕੇ ਦਈ।
ਉਹ ਤੇਰਾ ਟੱਕਰੇ ਹੀ ਨਹੀਂ ਮੁੱਕਦੇ, ਮੈਂ ਨਹੀਂ ਕੁਛ ਲਿਆ ਕੇ ਦਿੰਦਾ। ਹੂੰ ਕਰ ਜਾ, ਮੈਨੂੰ ਇਹ ਤਾਂ ਲਾਣਾ ਆਉਂਦਾ ਹੀ ਹੈ, ਮੈਂ ਲਾਉਂਦਾ ਹੁੰਦਾ ਸੀ ਆਪਣੇ ਛੋਟਾ ਹੁੰਦਾ।
ਮੇਕਅਪ।
ਲੈ ਤੈਨੂੰ ਕਿਉਂ ਮੰਮੀ, ਮੈਂ ਤੇ ਜੈਸਮੀਨ ਨੇ ਨਾ ਮੈਂ ਤੁਹਾਡਾ ਮੇਕਅਪ ਕੱਢ ਕੱਢ ਬਹੁਤ ਲਾਇਆ।
ਹਾਂ ਅੱਛਾ,
ਸਹੀ ਗੱਲ ਆ, ਬਹੁਤ ਲਾਉਂਦੇ ਹੁੰਦੇ ਸੀਗੇ ਤੁਹਾਡੇ ਪਿੱਛੇ ਹੋਏ।
ਚੱਲ ਚੱਲ ਓਏ, ਜੈਸਮੀਨ ਦਾ ਤਾਂ ਮੰਨਿਆ, ਤੂੰ ਕਿਉਂ ਲਾਇਆ ਆਪਣੇ?
ਮੈਂ ਜੈਸਮੀਨ ਜੈਸਮੀਨ ਮੇਰੇ ਕਰਦੀ ਹੁੰਦੀ ਸੀ ਨਾ।
ਬਿਨਾਂ ਮੇਕਅਪ ਤਾਂ ਹੀ ਮਕਾ ਦਿੰਦੇ ਸੀ ਨਾ।
ਮੰਮਾ।
ਅਸੀਂ ਨੇਲ ਪੇਂਟਾਂ ਦਾ ਪਤਾ ਕੀ ਕਰਦੇ ਹੁੰਦੇ ਸੀਗੇ?
ਹੂੰ।
ਨੇਲ ਪੇਂਟ ਕੱਢ ਲਈ ਭਰਾਵਾ, ਮੰਮਾ ਦੇ ਕਹਿਣਾ ਜਿਵੇਂ ਰਿਮ ਪਏ ਨੇ ਘਰੇ, ਉਦਾਂ ਰਿਮ ਪਏ, ਉਹ ਚ ਪੇਂਟਿੰਗ ਕਰ ਕਰ ਤੇ ਨੇਲ ਪੇਂਟ ਨਾਲ ਪੇਂਟ ਕਰਦੇ ਹੁੰਦੇ ਸੀਗੇ ਅਸੀਂ। ਹੋਰ ਕਦੀ ਸ਼ੈਂਕ ਥੋੜੇ ਦੇਰ ਬਾਅਦ ਚ ਕਰਦੇ, ਸ਼ੈਂਕ ਚ baking soda, Surf, Clinic Plus ਐ ਰਗੜ ਰਗੜ ਕੇ ਮੈਂ ਤੇ ਜੈਸਮੀਨ ਨੇ ਸਾਫ਼ ਕੀਤਾ।
ਪੈਸਾ ਬਰਬਾਦ।
ਜਦ
ਟੁਕਰੀ
ਉਹ ਅੱਖ ਹੀ ਨਾ ਕੱਢਣੀ, ਕਿੱਦਾਂ ਕਰ ਰਹੀ ਹੈ।
ਪਰ ਜਦ
ਮੈਨੂੰ ਤਾਂ ਇਹਨਾਂ ਦਾ ਅੱਖ ਨਾ ਉੱਪਰ ਨਾ ਲਾ ਦੇਵੇ ਕੱਢ ਕੇ ਕਿਤੇ।
ਗਾਇਸ, ਇਹਦੇ ਵਿੱਚ ਕੁਝ ਆ ਜਾਂਦਾ ਵਾ, ਇੰਨੀ ਇਗਨੋਰ ਮਾਰਿਓ।
ਮੇਰੇ ਚ ਗਰਮੇਲੋ ਆ ਜਾਂਦੀ ਆ।
ਤੇ ਚ ਬਸੰਤੀ ਆਂਦੀ ਆ, ਬਸੰਤੀ ਆਂਦੀ ਇਹ ਚ।
ਹੁਣ ਗਰਮੇ ਲਾਉਣ ਲੱਗ
ਗਰਮੇਲੋ ਗ- ਗਰ ਗਰਮੇਲੋ
ਪਿੰਦੀ ਪਿੰਦੀ ਨਿਕਲ ਗਈ, ਹੁਣ ਗਰਮੇ ਲਾਉਣ ਲੱਗ ਗਈ ਇੱਥੇ।
ਆ ਪਲਕ ਚੌਹਾਨ ਕੌਣ ਆ ਰੀਤੇ?
ਗਰਮੇਲੋ ਦਾ ਉਹ ਆ ਗਿਆ, ਤੁਹਾਡਾ ਦਾਦਾ ਆਉਣ ਲੱਗ ਗਿਆ।
ਮਿੰਦਰ ਸੇ ਆਉਣ ਲੱਗ ਗਿਆ ਤੇ ਮਿੰਦਰ, ਓਏ ਮਿੰਦਰਾ, ਮਿੰਦਰੇ, ਓਏ ਮਿੰਦਰ, ਓਏ ਮਿੰਦਰ,
ਓਏ ਹਾਂ ਨਾ ਕਰ, ਮੂੰਹ ਚ ਵਾੜ ਦੇ ਕੈਮਰਾ ਮੇਰੇ ਮੋਟਿਆ ਜਿਹਾ।
ਆ ਕਰ, ਆ ਕਰ, ਆ ਕਰ।
ਦੰਦਾਂ ਚ ਵਾੜ ਦੇ।
ਵੱਡੇ ਮੂੰਹ ਵਾਲਾ।
ਕਰ ਲੋ, ਤੁਹਾਡਾ ਮੇਕਅਪ ਹੀ ਨਹੀਂ ਮੁੱਕਿਆ ਹਾਲੇ ਤੱਕ।
ਬਸ ਮੁੱਕ ਗਿਆ।
ਫੇਸ ਪਾਊਡਰ ਲਾਸਟ ਤੇ ਲਾਉਣ ਲੱਗੀ ਆ, ਪਹਿਲਾਂ ਤਾਂ ਪਹਿਲਾਂ ਲਾਉਂਦੇ ਹੁੰਦੇ ਸੀ।
ਲਦੇਨ, ਇੱਕ ਵੀਡੀਓ ਦੇਖੀ ਜੀ ਜੀ ਚ ਇੱਕ ਇੱਕ ਮੰਮੀ ਅਹ,
ਹਾਂ।
ਆਏ ਘੜੀਸੇ ਨਹੀਂ ਮਾਰੀਦੇ ਹੁੰਦੇਗੇ, ਡਿੱਪ ਡਿੱਪ ਕਰਕੇ ਲਾਈ।
ਪਾ ਪਾਰਲਰ ਚ ਗਏ ਹੁੰਦੇ ਆ, ਜਦੋਂ ਬਾਹਰ ਨਿਕਲਦੀ ਉਹਦੀ ਮੰਮੀ, ਉਹ ਭੁੱਲ ਜਾਂਦਾ ਵੀ ਮੇਰੀ ਮੰਮੀ ਆ।
ਆਹੋ ਆਹੋ ਆਹੋ, ਸੂਟ ਪਾ ਕੇ ਆਉਂਦੇ ਆ ਨਾ, ਸੂਟ ਪਾ ਕੇ ਨਿੱਕਾ ਜਿਹਾ ਮੁੰਡਾ ਹੁੰਦਾ, ਮੈਂ ਦੇਖੀ ਆ।
ਆ
ਨਹੀਂ, ਪਰ ਰੀਤ ਨੇ ਇੰਨਾ ਮੇਕਅਪ ਤਾਂ ਨਹੀਂ ਕੀਤਾਗਾ ਵੀ।
ਨਹੀਂ ਨਹੀਂ, ਉਹ ਤਾਂ ਮੈਂ ਵੈਸੇ ਗੱਲ ਕਰਦਾ ਸੀਗਾ। ਤੁਸੀਂ ਤਾਂ ਆਨੇ ਹੋ ਪਛਾਣ ਚ।
ਮੈਂ ਕਿਸੇ ਦਿਨ ਮੇਕਅਪ ਕਰਕੇ ਦਿਖਾਉਣਾ ਪਛਾਣ ਕਿਸੇ ਦਿਨ ਮੈਂ ਵੀ ਬੇਪਛਾਣ ਮੇਕਅਪ ਕਰਨਾ ਵਾ, ਬੇਪਛਾਣ, ਜਿਹਨੂੰ ਤੁਸੀਂ
ਨਹੀਂ ਤਾਂ
ਮਤਲਬ ਪੂਰਾ ਅੱਧਾ ਅੱਧਾ ਕਿਲੋ
ਪਛਾਣ ਨਾ ਸਕੋ। ਹਾਂ, ਐਡਾ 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 ਚਾਰ ਚਾਰ ਉਂਗਲਾਂ ਚੜਾਉਣਾ ਵਾ।
ਪੁੜਪੜੀਆਂ ਲੱਥਣ ਜਦੋਂ ਮੂੰਹ ਧੋਣਾ ਹੀ।
ਹੂੰ।
ਨਹੀਂ, ਮੇਕਅਪ ਤਾਂ ਸਹੀ ਕੀਤਾ ਇਹਨੇ।
ਇੱਧਰਲੀ ਗੱਲ ਤੇ ਫੇਸ ਪਾਊਡਰ ਨਹੀਂ ਲਾਇਆ।
ਲਾਇਆ ਵਾ, ਉਹ ਲੈ ਗਿਆ।
ਮੈਨੂੰ ਤਾਂ ਸੇਮ ਲੱਗ ਰਹੀਆਂ ਨੇ।
ਚੱਕ ਦੇ ਮੋਢਾ। ਹੁਣ ਇੱਧਰ ਨੂੰ ਆਇਆ, ਤੇਰਾ ਹੇਅਰ ਸਟਾਈਲ ਕਰ ਦਵਾਂ।
ਕਿਸੇ ਨੇ ਵੀ ਹੇਅਰ ਸਟਾਈਲ ਜੇ ਕਰਾਉਣਾ ਹੋਊਗਾ ਤਾਂ ਰੀਤ ਦੀ ਆਈਡੀ ਨੀਚੇ ਮੈਂਸ਼ਨ ਹੋ ਜੂਗੀ।
ਹੇਅਰ ਸਟਾਈਲ ਮੈਂ ਹੇਅਰ ਸਟਾਈਲ, ਹਾਂ, ਹੇਅਰ ਸਟਾਈਲ ਮੈਂ ਸਾਰੇ ਕਰ ਲੈਂਦੀ ਆ।
ਡੀਐਮ ਕਰਿਓ ਇਹਨੂੰ, ਡੀਐਮ ਕਰਿਓ ਇਹਨੂੰ,
ਆ ਮੈਂ ਹੇਅਰ ਸਟਾਈਲ ਮੈਂ ਸਾਰੇ ਕਰਦਾ ਵਾ ਨਾ।
ਹਾਂ,
ਹੇਅਰ ਸਟਾਈਲ ਮੈਨੂੰ ਕੱਲਾ ਕੱਲਾ ਆਉਂਦਾ ਵਾ। ਅੱਜ ਮੈਂ ਇੱਕ ਹੋਰ ਦੇਖਿਆ ਸੀਗਾ।
ਹੁਣ ਇਹ ਮੇਰੇ ਪਤਾ ਨਹੀਂ ਕੀ ਕਰੂਗੀ।
ਡੀਐਮ ਕਰ ਦਿਓ ਅਰਜਨ।
ਆ
ਚਾਰजेस ਕਿੰਨੇ ਲੱਗੂਗੇ?
ਦੇਖਾਂਗੇ।
ਫ੍ਰੀ।
ਫ੍ਰੀ?
ਨਹੀਂ ਨਹੀਂ, ਹਜ਼ਾਰ ਰੁਪਏ ਦਾ ਮੇਕਅਪ ਹੋ ਗਿਆ ਤੁਹਾਡਾ,
ਹਾਏ, ਮੈਂ ਮਰ ਗਈ ਬੂਪੜ।
ਪੰਦਰਾਂ ਸੌ ਰੁਪਏ ਲੱਗੂਗਾ, ਪੰਜ ਸੌ ਦਾ ਹੇਅਰ ਸਟਾਈਲ।
ਹਾਏ, ਰੇਟ ਤਾਂ ਜਮਾ ਜਾਇਜ਼ ਆ ਕੁੜੀ ਦਾ, ਪੰਦਰਾਂ ਸੌ ਚ ਹੇਅਰ ਸਟਾਈਲ ਵੀ ਤੇ ਮੇਕਅਪ ਵੀ ਜਮਾ ਜਾਇਜ਼ ਆ, ਪਰ ਗਾਰੰਟੀ ਅਗਲੇ ਦੀ ਹੈ।
ਅੱਛਾ। ਉਹ ਹੋਗਾ। ਹਾਂ,
ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ।
ਦੱਸੀ ਵੀ ਆ ਕਿੱਦਾਂ ਕਰ ਰਹੀ ਆ।
ਦੇਖ ਲਓ।
ਲੈ।
ਆ ਵੀਡੀਓ ਕੱਟ ਕੇ ਲਾ।